ਦੋਸਤੋ, ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਹੈ, ਸਾਬਕਾ P M doctor Manmohan Singh ਦੀ ਮੌਤ ਹੋ ਗਈ ਹੈ। ਆਜ਼ਾਦ ਜੀ, ਇਸ ਦੇ ਨਾਲ ਲੋਕਾਂ ਨੂੰ ਅਤੇ ਦੇਸ਼ ਨੂੰ ਕਿੰਨਾ ਕੁ ਘਾਟਾ ਪਿਆ?
ਦੇਖੋ, ਕਿੰਨੂੰ ਘਾਟਾ ਪਿਆ ਤੇ ਕਿੰਨੂੰ ਘਾਟਾ ਨਹੀਂ ਪਿਆ, ਇਹਦੇ ਤੇ ਆਪਾਂ ਗੱਲ ਕਰਦੇ ਹਾਂ, ਪਰ ਸਭ ਤੋਂ ਪਹਿਲਾਂ ਰਸਮੀ ਤੌਰ ਤੇ ਮੈਂ ਕਹਿਣਾ ਚਾਹੂੰਗਾ ਕਿ ਦੇਸ਼ ਦੇ ਬਜ਼ੁਰਗ ਸਿਆਸਤਦਾਨ ਡਾਕਟਰ ਮਨਮੋਹਨ ਸਿੰਘ ਧਰਤੀ ਤੋਂ ਵਿਦਾ ਹੋ ਗਏ ਨੇ। ਉਹਨਾਂ ਦੇ ਪਰਿਵਾਰ ਦੇ ਦੁੱਖ 'ਚ ਆਪਾਂ ਸ਼ਰੀਕ ਹੁੰਨੇ ਹਾਂ। ਪਰ ਹੁਣ ਜਿਹੜੀ ਦੂਜੀ ਗੱਲ ਤੁਹਾਡਾ ਸਵਾਲ ਹੈ, ਉਹਦੇ ਜਵਾਬ ਨਾਲ ਕੁਝ ਲੋਕਾਂ ਨੂੰ ਤਕਲੀਫ ਜ਼ਰੂਰ ਹੋਵੇਗੀ। ਦੇਖੋ, ਡਾਕਟਰ ਮਨਮੋਹਨ ਸਿੰਘ ਇਸ ਧਰਤੀ ਤੋਂ ਚਲੇ ਗਏ ਨੇ, ਆਪਾਂ ਸਾਰਿਆਂ ਨੇ ਜਾਣਾ ਹੈ, ਸਾਰਿਆਂ ਨੇ ਜੋ ਆਇਆ ਉਹਨੇ ਜਾਣਾ ਹੈ। ਪਰ ਜਦੋਂ ਵੀ ਕੋਈ ਵਿਅਕਤੀ ਜਾਂਦਾ ਹੈ ਤਾਂ ਉਹਦੇ ਚੰਗੇ ਕੰਮਾਂ ਦੀ ਤੇ ਮਾੜੇ ਕੰਮਾਂ ਦੀ ਪੜਚੋਲ ਜ਼ਰੂਰ ਹੁੰਦੀ ਹੈ, ਉਹਦਾ ਵਿਸ਼ਲੇਸ਼ਣ ਜ਼ਰੂਰ ਹੁੰਦਾ ਹੈ। ਕੋਈ ਖੁੱਲ੍ਹ ਕੇ ਕਰ ਲੈਂਦਾ, ਕੋਈ ਅੰਦਰ ਖਾਤੇ ਕਰ ਲੈਂਦਾ। ਪਰ ਡਾਕਟਰ ਮਨਮੋਹਨ ਸਿੰਘ ਜੀ ਦੀਆਂ ਦੋ ਚੀਜ਼ਾਂ ਨੇ, ਹਰ ਬੰਦੇ ਦੀਆਂ ਹੁੰਦੀਆਂ ਨੇ। ਇੱਕ ਬਈ ਉਹਨਾਂ ਦਾ ਸੁਭਾਅ ਕਿਹੋ ਜਿਹਾ ਸੀ, ਉਹ ਨਿੱਜੀ ਤੌਰ ਤੇ ਕਿਹੋ ਜਿਹੇ ਵਿਅਕਤੀ ਸੀ, ਤੇ ਦੂਜਾ ਉਹ ਇੱਕ ਕਿੱਦਾਂ ਦੇ ਸਿਆਸਤਦਾਨ ਸੀ ਤੇ ਉਹਨਾਂ ਦੇ ਫੈਸਲਿਆਂ ਨਾਲ ਕਿਹਨੂੰ ਫਾਇਦਾ ਹੋਇਆ ਤੇ ਕਿਹਦਾ ਨੁਕਸਾਨ ਹੋਇਆ। ਹੁਣ ਇੱਥੇ ਜਰਾ ਗੌਰ ਨਾਲ ਭੈਣਾਂ ਭਰਾ ਸੁਣ ਲੈਣ। ਡਾਕਟਰ ਮਨਮੋਹਨ ਸਿੰਘ ਨਿੱਜੀ ਤੌਰ ਤੇ ਬੜੇ ਨਿਮਰ ਇਨਸਾਨ ਸੀ, ਸਹਿਣਸ਼ੀਲ ਇਨਸਾਨ ਸੀ, ਭੜਕਦੇ ਬਹੁਤ ਘੱਟ ਸੀ, ਬੋਲਦੇ ਘੱਟ ਸੀ। ਉਹ ਇੱਕ ਸੱਚਮੁੱਚ ਇੱਕ ਬਹੁਤ ਵੱਡੇ ਅਰਥ ਸ਼ਾਸਤਰ ਦੇ ਵਿਦਵਾਨ ਸੀ, ਇਕਨੋਮਿਸਟ ਸੀ, ਅਰਥ ਸ਼ਾਸਤਰੀ ਸੀ। ਪਰ ਜਦੋਂ ਅਸੀਂ ਦੂਜੀ ਗੱਲ ਕਰਦੇ ਹਾਂ ਕਿ ਉਹਨਾਂ ਦੀ ਮੌਤ ਦਾ ਜਾਂ ਉਹਨਾਂ ਦੇ ਜਾਣ ਦਾ ਲੋਕਾਂ ਨੂੰ ਤੇ ਦੇਸ਼ ਨੂੰ ਕਿੰਨਾ ਕੁ ਘਾਟਾ ਪਿਆ, ਇਹਦਾ ਜਵਾਬ ਇੱਥੇ ਹੈ ਕਿ ਡਾਕਟਰ ਮਨਮੋਹਨ ਸਿੰਘ ਜੀ ਕਿੰਨਾਂ ਲਈ ਕੰਮ ਕਰਦੇ ਰਹੇ, ਕਿੰਨਾਂ ਲਈ ਉਹਨਾਂ ਦੀ ਪੜ੍ਹਾਈ ਤੇ ਵਿਦਵਤਾ ਕੰਮ ਆਉਂਦੀ ਰਹੀ। ਦੇਖੋ, ਸਿੱਧੀ ਗੱਲ ਹੈ ਕਿ ਇੱਥੇ ਦੋ ਤਰ੍ਹਾਂ ਦੇ ਲੋਕ ਨੇ, ਇੱਕ ਆਮ ਮਿਹਨਤ ਕਰਨ ਵਾਲੇ ਲੋਕ ਔਰ ਇੱਕ ਰਾਜ ਕਰਨ ਵਾਲੇ ਤੇ ਬਹੁਤ ਅਮੀਰ ਤੇ ਵੱਡੇ ਲੋਕ। ਹੁਣ ਡਾਕਟਰ ਮਨਮੋਹਨ ਸਿੰਘ ਜੀ ਆਪਣੀ ਜ਼ਿੰਦਗੀ 'ਚ ਕਿੰਨਾਂ ਨਾਲ ਖੜੇ, ਇਹਦੇ ਤੇ ਗੱਲ ਕਰਨੀ ਹੈ। ਦੇਖੋ, ਅੱਜ ਜਿੰਨਾ ਕੁਝ ਵੀ ਆ ਸਾਡੇ ਸਾਹਮਣੇ ਹੈ, ਅੱਜ ਜੇਕਰ ਕਿਸਾਨ ਮਰਨ ਵਰਤ ਤੇ ਬੈਠੇ ਨੇ, ਲੜਾਈ ਲੜ ਰਹੇ ਨੇ, ਅੱਜ ਜੇਕਰ ਮਜ਼ਦੂਰ ਵੱਡੇ ਪੱਧਰ ਤੇ ਖੁਦਕੁਸ਼ੀਆਂ ਕਰ ਰਹੇ ਨੇ, ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਵੱਡੇ ਪੱਧਰ ਤੇ ਨੌਜਵਾਨ ਬੇਰੁਜ਼ਗਾਰ ਨੇ, ਕਰੋੜਾਂ ਦੀ ਗਿਣਤੀ 'ਚ ਨੌਜਵਾਨ ਬੇਰੁਜ਼ਗਾਰ ਨੇ, ਆਮ ਬੰਦਾ ਜਿਹੜਾ ਹੈ ਉਹ ਹੌਲੀ-ਹੌਲੀ ਥੱਲੇ ਨੂੰ ਗਿਆ ਤੇ ਜਿਹੜੇ ਕੁਝ ਕਾਰਪੋਰੇਟ ਘਰਾਣੇ ਨੇ ਉਹ ਉੱਪਰ ਨੂੰ ਗਏ ਨੇ। ਜੇਕਰ ਧਨ ਕੁਝ ਕੁ ਲੋਕਾਂ ਦੇ ਹੱਥਾਂ 'ਚ ਇਕੱਠਾ ਹੋ ਰਿਹਾ ਹੈ ਤੇ ਬਾਕੀ ਲੋਕ ਨੰਗ ਮਲੰਗ ਹੋ ਰਹੇ ਨੇ, ਤਾਂ ਇਸ ਸਾਰੇ ਕੁਝ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦਾ ਇੱਕ ਵੱਡਾ ਰੋਲ ਹੈ।
ਕਿਉਂਕਿ ਡਾਕਟਰ ਮਨਮੋਹਨ ਸਿੰਘ ਜੀ ਨੇ ਤੀਹ ਸਾਲ ਦੇ ਕਰੀਬ ਕੇਂਦਰ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਬਣਾਉਣ 'ਚ ਇੱਕ ਵੱਡਾ ਰੋਲ ਅਦਾ ਕੀਤਾ ਹੈ। ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਇਹ ਨਾ ਪਤਾ ਹੋਵੇ, ਮੈਂ ਡਿਟੇਲ 'ਚ ਦੱਸਾਂਗਾ। ਦੇਖੋ, ਅੱਜ ਜਿਹੜਾ ਆ ਸਾਰਾ ਕੁਝ ਸਰਕਾਰੀ ਮਹਿਕਮੇ ਖਤਮ ਹੋ ਕੇ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ 'ਚ ਗਿਆ ਨਾ, ਆ ਨੌਕਰੀਆਂ 'ਚ ਠੇਕੇਦਾਰੀ ਸਿਸਟਮ ਸ਼ੁਰੂ ਹੋਇਆ, ਕੱਚੀਆਂ ਭਰਤੀਆਂ ਸ਼ੁਰੂ ਹੋਈਆਂ ਨੇ, ਸਰਕਾਰੀ ਅਦਾਰੇ ਖਤਮ ਹੋਏ ਨੇ ਤੇ ਪ੍ਰਾਈਵੇਟ ਅਦਾਰੇ ਜਿਹੜੇ ਨੇ ਉਹ ਉੱਪਰ ਨੂੰ ਚੜ੍ਹੇ ਨੇ, ਧਨ ਕੁਝ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਇਕੱਠਾ ਹੋਇਆ, ਤਾਂ ਇਹਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਦਾ ਵੱਡਾ ਰੋਲ ਹੈ। ਕਿਵੇਂ? ਸਭ ਤੋਂ ਪਹਿਲਾਂ ਉੱਨੀ ਸੌ ਬਹੱਤਰ ਤੋਂ ਪਹਿਲਾਂ ਦੇ ਡਾਕਟਰ ਮਨਮੋਹਨ ਸਿੰਘ ਜਿਹੜੇ ਆ ਉਹ ਸਰਕਾਰ ਦੀਆਂ ਨੀਤੀਆਂ ਬਣਾਉਣ 'ਚ ਰੋਲ ਅਦਾ ਕਰ ਰਹੇ ਸੀ। ਉੱਨੀ ਸੌ ਬਹੱਤਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਖਜ਼ਾਨਾ ਮੰਤਰਾਲੇ ਦੇ, ਵਿੱਤ ਮੰਤਰਾਲੇ ਦੇ ਆਰਥਿਕ ਸਲਾਹਕਾਰ ਨਿਯੁਕਤ ਹੋਏ। ਹੁਣ ਦੇਖੋ, ਜਿੰਨਾ ਕੁਝ ਵੀ ਅੱਜ ਇੱਥੇ ਹੋ ਰਿਹਾ ਹੈ, ਜੇ ਤਾਂ ਉਹ ਸਾਰਾ ਕੁਝ ਵਧੀਆ ਹੈ, ਸਹੀ ਹੈ, ਲੋਕਾਂ ਦੀ ਜ਼ਿੰਦਗੀ ਉਹਦੇ ਨਾਲ ਸੌਖੀ ਹੋਈ ਹੈ, ਤਾਂ ਵੀ ਉਹ ਰੋਲ ਡਾਕਟਰ ਮਨਮੋਹਨ ਸਿੰਘ ਜੀ ਦਾ ਹੈ। ਤੇ ਜੇਕਰ ਅੱਜ ਸਰਕਾਰਾਂ ਦੀਆਂ ਨੀਤੀਆਂ ਦੇ ਨਾਲ ਬੇਰੁਜ਼ਗਾਰੀ ਬਹੁਤ ਵਧੀ ਹੈ, ਕਰਜ਼ੇ ਬਹੁਤ ਵਧੇ ਨੇ, ਖੁਦਕੁਸ਼ੀਆਂ ਬਹੁਤ ਵਧੀਆਂ ਨੇ, ਕਿਸਾਨ ਮਜ਼ਦੂਰ ਸਾਰੇ ਦੁਖੀ ਹੋਏ ਨੇ, ਤਾਂ ਉਹਦੇ ਵਿੱਚ ਵੀ ਡਾਕਟਰ ਮਨਮੋਹਨ ਸਿੰਘ ਜੀ ਦਾ ਵੱਡਾ ਰੋਲ ਹੈ। ਕਿਉਂਕਿ ਆ ਸੁਣੀ ਚੱਲਿਓ, ਉੱਨੀ ਸੌ ਬਹੱਤਰ ਚ ਉਹ ਵਿੱਤ ਮੰਤਰਾਲੇ ਦੇ ਆਰਥਿਕ ਸਲਾਹਕਾਰ ਬਣੇ। ਉਦੋਂ ਤੋਂ ਲੈ ਕੇ ਜਿੰਨੀਆਂ ਨੀਤੀਆਂ ਪਾਲਿਸੀਆਂ ਬਣੀਆਂ ਉਹਨਾਂ 'ਚ ਡਾਕਟਰ ਮਨਮੋਹਨ ਸਿੰਘ ਜੀ ਦਾ ਵੱਡਾ ਰੋਲ ਹੈ। ਉਸ ਤੋਂ ਬਾਅਦ ਉੱਨੀ ਸੌ ਅੱਸੀ ਤੋਂ ਲੈ ਕੇ ਬਿਆਸੀ ਤੱਕ ਡਾਕਟਰ ਮਨਮੋਹਨ ਸਿੰਘ ਜਿਹੜੇ ਉਹ ਯੋਜਨਾ ਕਮਿਸ਼ਨ ਦੇ ਮੈਂਬਰ ਰਹੇ ਨੇ, ਜਿਹੜਾ ਪੂਰੇ ਦੇਸ਼ ਦੀ ਨੀਤੀਆਂ ਪਾਲਿਸੀਆਂ ਦੀ ਯੋਜਨਾ ਬਣਾਉਣ ਦੇ ਲਈ ਇੱਕ ਕਮਿਸ਼ਨ ਹੁੰਦਾ, ਉਹਦੇ ਮੈਂਬਰ ਰਹੇ ਨੇ। ਫਿਰ ਉੱਨੀ ਸੌ ਬਿਆਸੀ ਤੋਂ ਲੈ ਕੇ ਉੱਨੀ ਸੌ ਛਿਆਸੀ ਤੱਕ ਜਿਹੜੇ ਡਾਕਟਰ ਮਨਮੋਹਨ ਸਿੰਘ ਨੇ ਉਹ ਭਾਰਤੀ ਰਿਜ਼ਰਵ ਬੈਂਕ ਦੇ ਆਰ ਬੀ ਆਈ ਦੇ ਗਵਰਨਰ ਰਹੇ ਨੇ। ਬਹੁਤ ਵੱਡੀ ਪੋਸਟ ਹੁੰਦੀ ਆ। ਉਸ ਤੋਂ ਬਾਅਦ ਉੱਨੀ ਸੌ ਅਠਾਸੀ ਤੋਂ ਲੈ ਕੇ ਉੱਨੀ ਸੌ ਸਤਾਸੀ ਤੱਕ ਡਾਕਟਰ ਮਨਮੋਹਨ ਸਿੰਘ ਯੋਜਨਾ ਕਮਿਸ਼ਨ ਦੇ ਉਪ ਚੇਅਰਮੈਨ ਰਹੇ ਨੇ। ਫਿਰ ਉੱਨੀ ਸੌ ਸਤਾਸੀ ਤੋਂ ਲੈ ਕੇ ਉੱਨੀ ਸੌ ਨੱਬੇ ਤੱਕ ਡਾਕਟਰ ਮਨਮੋਹਨ ਸਿੰਘ ਜਿਹੜੇ ਜਨੇਵਾ ਦੇ ਵਿੱਚ ਦੱਖਣੀ ਕਮਿਸ਼ਨ ਦੇ ਸਕੱਤਰ ਜਨਰਲ ਦੇ ਤੌਰ ਤੇ ਕੰਮ ਕਰਦੇ ਰਹੇ ਨੇ। ਫਿਰ ਉੱਨੀ ਸੌ ਨੱਬੇ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਆਰਥਿਕ ਮਾਮਲਿਆਂ ਤੇ ਪ੍ਰਧਾਨ ਮੰਤਰੀ ਦੇ ਮੁੱਖ ਸਲਾਹਕਾਰ ਰਹੇ ਨੇ।
ਤੇ ਫਿਰ ਉੱਨੀ ਸੌ ਇਕਾਨਵੇਂ ਦੇ ਵਿੱਚ ਇੱਕ ਪਾਸੇ ਡਾਕਟਰ ਮਨਮੋਹਨ ਸਿੰਘ ਯੂ ਜੀ ਸੀ ਦੇ ਚੇਅਰਮੈਨ, ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦੇ ਚੇਅਰਮੈਨ, ਤੇ ਦੂਜੇ ਪਾਸੇ ਉੱਨੀ ਸੌ ਇਕਾਨਵੇਂ ਦੇ ਵਿੱਚ ਹੀ ਡਾਕਟਰ ਮਨਮੋਹਨ ਸਿੰਘ ਅਸਾਮ ਤੋਂ ਰਾਜ ਸਭਾ ਦੇ ਮੈਂਬਰ ਬਣਾਏ ਗਏ ਤੇ ਰਾਜ ਸਭਾ ਦੇ ਮੈਂਬਰ ਬਣ ਕੇ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਪੀ ਵੀ ਨਰਸੀਮਾ ਰਾਓ ਦੀ ਸਰਕਾਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਵਿੱਤ ਮੰਤਰੀ ਰਹੇ ਨੇ, ਦੇਸ਼ ਦੇ ਖਜ਼ਾਨਾ ਮੰਤਰੀ ਰਹੇ ਨੇ। ਤੇ ਉਸ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ ਲਗਾਤਾਰ ਦੇਸ਼ ਦੇ ਦਸ ਸਾਲ ਪ੍ਰਧਾਨ ਮੰਤਰੀ ਵੀ ਰਹੇ ਨੇ। ਹੁਣ ਤੁਸੀਂ ਦੇਖੋ ਕਿ ਡਾਕਟਰ ਮਨਮੋਹਨ ਸਿੰਘ ਲਗਭਗ ਚਾਲੀ ਸਾਲ ਦੇ ਕਰੀਬ ਕੇਂਦਰ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਬਣਾਉਣ 'ਚ ਵੱਡਾ ਰੋਲ ਅਦਾ ਕਰਦੇ ਰਹੇ ਨੇ। ਉਹਨਾਂ ਸਾਰੇ ਅਦਾਰਿਆਂ 'ਚ ਡਾਕਟਰ ਮਨਮੋਹਨ ਸਿੰਘ ਜੀ ਰਹੇ ਜਿਨ੍ਹਾਂ 'ਚ ਨੀਤੀਆਂ ਪਾਲਿਸੀਆਂ ਬਣਦੀਆਂ ਨੇ ਜਿਹੜੀਆਂ ਲੋਕਾਂ ਤੇ ਲਾਗੂ ਹੋਣੀਆਂ ਨੇ। ਹੁਣ ਉਹਨਾਂ ਨੀਤੀਆਂ ਪਾਲਿਸੀਆਂ ਦੇ ਨਾਲ ਹੋਇਆ ਕੀ ਜਿਹੜੀਆਂ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਸਲਾਹ ਨਾਲ ਬਣਦੀਆਂ ਰਹੀਆਂ? ਤੁਹਾਡੇ ਸਾਹਮਣੇ ਆ ਸਾਰਾ ਕੁਝ। ਅੱਜ ਜੇ ਖੇਤੀ ਘਾਟੇਮੰਦ ਦਾ ਧੰਦਾ ਬਣੀ ਹੈ ਤਾਂ ਇਹਦੇ ਵਿੱਚ ਵੀ ਡਾਕਟਰ ਮਨਮੋਹਨ ਸਿੰਘ ਦੀਆਂ ਸਲਾਹਾਂ ਦਾ ਰੋਲ ਹੈ। ਅੱਜ ਜੇਕਰ ਮਜ਼ਦੂਰ ਬਹੁਤ ਬੁਰੀ ਹਾਲਾਤ 'ਚ ਨੇ, ਇਹਦੇ ਵਿੱਚ ਵੀ ਡਾਕਟਰ ਸਾਹਿਬ ਦਾ ਰੋਲ ਹੈ। ਅੱਜ ਜੇਕਰ ਇੰਨੇ ਵੱਡੇ ਪੱਧਰ ਤੇ ਬੇਰੁਜ਼ਗਾਰੀ ਹੈ, ਉਹਦੇ ਵਿੱਚ ਵੀ, ਔਰ ਜੇ ਕਾਰਪੋਰੇਟ ਘਰਾਣੇ, ਕੁਝ ਕੁ ਜਿਹੜੇ ਵੱਡੇ ਸਰਮਾਏਦਾਰ ਘਰਾਣੇ ਨੇ, ਉਹਨਾਂ ਦੇ ਹੱਥਾਂ 'ਚ ਸਭ ਕੁਝ ਇਕੱਠਾ ਹੋਇਆ, ਉਹਦੇ ਵਿੱਚ ਵੀ ਡਾਕਟਰ ਮਨਮੋਹਨ ਸਿੰਘ ਜੀ ਦਾ ਰੋਲ ਹੈ, ਕਿਉਂਕਿ ਨੀਤੀਆਂ ਦੇ ਵਿੱਚ ਉਹਨਾਂ ਦੀ ਸਲਾਹ ਰਹੀ ਹੈ। ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਨਿਊ ਨਿਊ ਇਕਨੋਮਿਕ ਪਾਲਿਸੀ ਆਈ ਹੈ, ਨਵੀਆਂ ਆਰਥਿਕ ਨੀਤੀਆਂ ਆਈਆਂ ਨੇ, ਜਦੋਂ ਡਬਲਯੂ ਟੀ ਓ ਬਣਾਇਆ ਗਿਆ ਦੁਨੀਆ ਪੱਧਰ ਦੇ ਉੱਪਰ, ਜਿਹੜੇ ਸਾਮਰਾਜੀ ਮੁਲਕ ਨੇ ਉਹਨਾਂ ਨੇ ਡਬਲਯੂ ਟੀ ਓ ਬਣਾਇਆ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਬਣਾਈ, ਉਹਦੇ ਵਿੱਚੋਂ ਜਿਹੜੀਆਂ ਨੀਤੀਆਂ ਨਿਕਲੀਆਂ ਜਿਹਦੇ ਕਰਕੇ ਪੂਰੀ ਦੁਨੀਆ ਦੇ ਜਿਹੜੇ ਛੋਟੇ ਲੋਕਾਂ ਦੇ ਕਾਰੋਬਾਰ ਨੇ ਉਹ ਖਤਮ ਹੋਏ, ਸਮਾਲ ਸਕੇਲ ਇੰਡਸਟਰੀ ਖਤਮ ਹੋਣੀ ਸ਼ੁਰੂ ਹੋਈ, ਛੋਟੇ ਕਾਰੋਬਾਰੀਆਂ ਦੇ ਕੰਮ ਖਤਮ ਹੋਣੇ ਸ਼ੁਰੂ ਹੋਏ, ਵੱਡੇ ਵੱਡੇ ਮਾਲ ਬਣਨੇ ਸ਼ੁਰੂ ਹੋਏ। ਹੁਣ ਤੁਸੀਂ ਦੇਖੋ ਪਿਛਲੇ ਤੀਹ ਕੁ ਸਾਲ ਦੇ ਵਿੱਚ ਕੁਝ ਵੱਡੇ ਨਾਂ, ਕੁਝ ਕੁਝ ਲੋਕ ਭਾਰਤ 'ਚ ਐਸੇ ਨੇ ਜਿਹੜੇ ਬਹੁਤ ਵੱਡੇ ਬਣੇ। ਹੁਣ ਤੁਸੀਂ ਅੰਕੜੇ ਵੇਖ ਲਓ, ਦੇਸ਼ ਦੇ ਇੱਕ ਫੀਸਦੀ ਲੋਕਾਂ ਕੋਲ, ਦੇਸ਼ ਦੇ ਇੱਕ ਫੀਸਦੀ ਧਨੀਆਂ ਕੋਲ, ਕਾਰਪੋਰੇਟਾਂ ਕੋਲ ਦੇਸ਼ ਦੇ ਟੋਟਲ ਧਨ ਸੰਪਤੀ ਦੇ ਵਿੱਚੋਂ ਲਗਭਗ ਅੱਧੇ ਨਾਲੋਂ ਜ਼ਿਆਦਾ ਇਕੱਠਾ ਹੋ ਚੁੱਕਾ ਹੈ।
ਤੁਸੀਂ ਦੇਖੋ, ਦੇਸ਼ ਦੇ ਜਿੰਨੇ ਸਾਰੇ ਲੋਕ ਨੇ ਉਹ ਬਚੀ ਹੋਈ ਤੇਰਾਂ ਪਰਸੈਂਟ ਧਨ ਸੰਪਤੀ ਨਾਲ ਗੁਜ਼ਾਰਾ ਕਰ ਰਹੇ ਨੇ। ਬਾਕੀ ਸਾਰੇ ਦੇਸ਼ ਦੀ ਧਨ ਦੌਲਤ ਜਿਹੜੀ ਆ ਉਹ ਕੁਝ ਕੁ ਘਰਾਣਿਆਂ ਦੇ ਹੱਥਾਂ 'ਚ ਇਕੱਠੀ ਹੋ ਚੁੱਕੀ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਆਪਣੇ ਅੰਕੜੇ ਨੇ ਸਰਕਾਰਾਂ ਦੇ ਤੇ ਵੱਡੀਆਂ ਖੋਜ ਸੰਸਥਾਵਾਂ ਦੇ। ਤੇ ਇਹ ਸਾਰੇ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਦਾ ਇੱਕ ਵੱਡਾ ਰੋਲ ਰਿਹਾ। ਆ ਜਿਹੜੇ ਤਿੰਨ ਖੇਤੀ ਕਾਨੂੰਨ ਆਏ ਸੀ ਨਾ, ਜਿਹੜੇ ਲੋਕਾਂ ਨੇ ਲੜ ਕੇ ਰੱਦ ਕਰਾਏ ਨੇ, ਇਹ ਮੋਦੀ ਸਰਕਾਰ ਵੇਲੇ ਆਏ, ਪਰ ਡਾਕਟਰ ਮਨਮੋਹਨ ਸਿੰਘ ਜੀ ਹੋਰਾਂ ਵੇਲੇ ਇਹਨਾਂ ਕਾਨੂੰਨਾਂ ਦੇ ਖਰੜੇ ਤਿਆਰ ਹੋਏ ਨੇ। ਜਿੰਨੀਆਂ ਵੀ ਇਹ ਨਵੀਆਂ ਆਰਥਿਕ ਨੀਤੀਆਂ ਆਈਆਂ ਨੇ, ਇਹ ਡਾਕਟਰ ਮਨਮੋਹਨ ਸਿੰਘ ਜਦੋਂ ਪ੍ਰਧਾਨ ਮੰਤਰੀ ਰਹੇ ਨੇ ਉਦੋਂ ਆ ਮੋਦੀ ਸਾਹਿਬ ਹੋਰੀ, ਅੱਜ ਮੈਂ ਸੁਣ ਰਿਹਾ ਸੀ ਮੋਦੀ ਜੀ ਪ੍ਰਧਾਨ ਮੰਤਰੀ ਸਾਹਿਬ ਕਹਿ ਰਹੇ ਸੀ ਕਿ ਬਹੁਤ ਵੱਡਾ ਰੋਲ ਸੀਗਾ ਦੇਸ਼ ਦੀ ਤਰੱਕੀ ਦੇ ਵਿੱਚ ਮਨਮੋਹਨ ਸਿੰਘ ਜੀ ਹੋਰਾਂ ਦਾ। ਪਰ ਇਹੀ ਮੋਦੀ ਸਾਹਿਬ ਜਦੋਂ ਸਰਕਾਰ ਸੀ ਡਾਕਟਰ ਮਨਮੋਹਨ ਸਿੰਘ ਦੀ ਤਾਂ ਇਹੀ ਕਹਿੰਦੇ ਹੁੰਦੇ ਸੀ ਕਿ ਇਹ ਮਨਮੋਹਨ ਸਿੰਘ ਨਹੀਂ, ਇਹ ਮੌਨ ਸਿੰਘ ਹੈ। ਇਤਨੀ ਮਹਿੰਗਾਈ बढ़ती जा रही है और ਮੌਨ ਸਿੰਘ ਕੁਝ ਬੋਲਤੇ ਹੀ ਨਹੀਂ ਹੈ, ਇਹ ਮੌਨ ਹੈ। ਇਹੀ ਮੋਦੀ ਸਾਹਿਬ ਦੇ ਪੁਰਾਣੇ ਭਾਸ਼ਣ ਕੱਢ ਲਓ ਜਿਹੜੇ ਅੱਜ ਕਹਿ ਰਹੇ ਸੀ ਕਿ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ। ਇਹੀ ਮੋਦੀ ਸਾਹਿਬ ਕਹਿੰਦੇ ਹੁੰਦੇ ਸੀ डॉलर के मुकाबले रुपया गिरता ही जा रहा है और मनमोहन सिंह जी मौन हैं, ये महंगाई के पहले अक्षर मौ बोलने को तैयार नहीं है, ਮੋਦੀ ਕਹਿੰਦੇ ਹੁੰਦੇ ਸੀ। ਅੱਜ ਉਹ ਤਾਰੀਫ ਕਰ ਰਹੇ ਸੀ। ਖੈਰ, ਕਹਿੰਦੇ ਆ ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਮਨਮੋਹਨ ਸਿੰਘ ਜੀ ਗਏ ਨੇ, ਉਹਨਾਂ ਨੂੰ ਦੁੱਖ ਹੈ, ਇੱਕ ਇਨਸਾਨ ਵਜੋਂ ਉਹਨਾਂ ਦੇ ਜਾਣ ਦਾ ਦੁੱਖ ਸਾਨੂੰ ਵੀ ਹੈ, ਪਰ ਗੱਲ ਤਾਂ ਉਹਨਾਂ ਦੇ ਯੋਗਦਾਨ ਦੀ, ਉਹਨਾਂ ਦੇ ਨੀਤੀਆਂ ਦੀ ਹੈ। ਬਹੁਤ ਸਾਰੇ ਚੈਨਲਾਂ ਦੇ ਉੱਪਰ ਇਹ ਚੱਲ ਰਿਹਾ ਕਿ ਮਨਮੋਹਨ ਸਿੰਘ ਜੀ ਦੇ ਧਰਤੀ ਤੋਂ ਜਾਣ ਨਾਲ ਬਹੁਤ ਵੱਡਾ ਘਾਟਾ ਪਿਆ। ਮੈਂ ਕਹਿੰਦਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਬੇਰੁਜ਼ਗਾਰਾਂ ਨੂੰ, ਆਮ ਦੁਕਾਨਦਾਰਾਂ ਨੂੰ, ਆਮ ਲੋਕਾਂ ਨੂੰ ਡਾਕਟਰ ਸਾਹਿਬ ਦੇ ਜਾਣ ਨਾਲ ਕੀ ਘਾਟਾ ਪਿਆ? ਸਾਡੇ ਸਾਰਿਆਂ ਦੇ ਪਿਓ ਦਾਦੇ ਤੁਰ ਗਏ, ਅਰਬਾਂ ਖਰਬਾਂ ਲੋਕ ਇੱਥੇ ਪਹਿਲਾਂ ਤੁਰ ਗਏ। ਡਾਕਟਰ ਮਨਮੋਹਨ ਸਿੰਘ ਜੀ ਦੀਆਂ ਨੀਤੀਆਂ ਨਾਲ ਜੇਕਰ ਇੰਜ ਹੋਇਆ ਹੁੰਦਾ ਵੀ ਇੱਥੇ ਗਰੀਬੀ ਖਤਮ ਹੋ ਗਈ ਹੁੰਦੀ, ਕਿਸਾਨੀ ਕਰਜ਼ੇ ਚੋਂ ਬਾਹਰ ਆ ਗਈ ਹੁੰਦੀ, ਮਜ਼ਦੂਰਾਂ ਦੀ ਹਾਲਾਤ ਬਹੁਤ ਉੱਪਰ ਉੱਠ ਗਈ ਹੁੰਦੀ, ਕਿਸਾਨੀ ਕਰਜ਼ੇ ਤੋਂ ਵੀ ਮੁਕਤ ਤੇ ਖੇਤੀ ਘਾਟੇ ਵੰਦੇ ਧੰਦੇ ਚੋਂ ਨਿਕਲ ਕੇ ਖੇਤੀ ਵਾਧੇ ਵਾਲਾ ਧੰਦਾ ਬਣ ਗਈ ਹੁੰਦੀ, ਮਨਮੋਹਨ ਸਿੰਘ ਜੀ ਦੇ ਪ੍ਰਧਾਨ ਮੰਤਰੀ ਹੁੰਦਿਆਂ ਜਿਹੜਾ ਸਵਾਮੀਨਾਥਨ ਕਮਿਸ਼ਨ ਨੇ ਖੇਤੀ ਨੂੰ ਉੱਪਰ ਚੁੱਕਣ ਦੇ ਲਈ ਇੱਕ ਰਿਪੋਰਟ ਬਣਾਈ, ਸਰਕਾਰ ਨੇ ਆਪ ਡਾਕਟਰ ਸਵਾਮੀਨਾਥਨ ਦੀ ਜ਼ਿੰਮੇਵਾਰੀ ਲਾਈ ਸੀ ਕਿ ਤੁਸੀਂ ਖੋਜ ਕਰਕੇ ਲਿਆਓ ਵੀ ਖੇਤੀ ਨੂੰ ਕਿੱਦਾਂ ਉੱਪਰ ਚੁੱਕਿਆ ਜਾਏ। ਜਿਹੜੀਆਂ ਸਿਫਾਰਸ਼ਾਂ ਡਾਕਟਰ ਸਵਾਮੀਨਾਥਨ ਹੋਰਾਂ ਨੇ ਮਨਮੋਹਨ ਸਿੰਘ ਜੀ ਦੀ ਸਰਕਾਰ ਨੂੰ ਦਿੱਤੀਆਂ, ਡਾਕਟਰ ਮਨਮੋਹਨ ਸਿੰਘ ਜੀ ਦੀ ਸਰਕਾਰ ਨੇ ਇੱਕ ਵੀ ਸਿਫਾਰਿਸ਼ ਲਾਗੂ ਨਹੀਂ ਕੀਤੀ। ਆ ਮੋਦੀ ਹੋਰੀ ਆ ਗਏ, ਇਹ ਕਹਿੰਦੇ ਸਾਨੂੰ ਮੌਕਾ ਦਿਓ। ਦੋ ਹਜ਼ਾਰ ਚੌਦਾਂ ਚ ਇਹ ਕਹਿੰਦੇ ਅਸੀਂ ਆਤੇ ਹੀ ਸਵਾਮੀਨਾਥਨ ਕਮਿਸ਼ਨ ਕੀ ਰਿਪੋਰਟ ਲਾਗੂ ਕਰ ਦੇਂਗੇ। ਅੱਜ ਤੱਕ ਇਹਨਾਂ ਨੇ ਭਲਿਆ ਮਾਨਸਾਂ ਨੇ ਨਹੀਂ ਕੀਤੀ। ਹੁਣ ਕਿੰਦੀ ਮਾਂ ਨੂੰ ਮਾਸੀ ਆਖੀਏ, ਦੱਸੋ ਕੀ ਕਰੀਏ? ਵਾਅਦੇ ਹੋਰ ਨੇ, ਗੱਲਾਂ ਹੋਰ ਨੇ, ਕੀਤਾ ਕੁਝ ਹੋਰ ਜਾਂਦਾ। ਜਿਸ ਦਿਨ ਪਿਛਲੇ ਦਿਨੀ ਦੇਸ਼ ਦਾ ਇੱਕ ਬਹੁਤ ਵੱਡਾ ਕਾਰਪੋਰੇਟ ਸਰਮਾਏਦਾਰ ਰਤਨ ਟਾਟਾ ਦੀ ਡੈਥ ਹੋਈ ਹੈ, ਉਸ ਦਿਨ ਵੀ ਬਹੁਤ ਸਾਰੇ ਲੋਕਾਂ ਨੇ ਬੜੇ ਸੋਹਲੇ ਗਾਏ ਸੀ ਵੀ ਉਹਦੀ ਬਹੁਤ ਵੱਡਾ ਯੋਗਦਾਨ ਹੈ, ਉਹਦਾ ਇਹ ਹੈ ਉਹ ਹੈ। ਉਸ ਦਿਨ ਵੀ ਆਪਾਂ ਇਹ ਗੱਲ ਕੀਤੀ ਸੀ ਕਿ ਉਹ ਕੋਈ ਬਹੁਤ ਵੱਡੇ ਦੇਵਤਾ ਨਹੀਂ ਸੀਗੇ, ਇੱਕ ਕਾਰਪੋਰੇਟ ਸੀਗੇ। ਉਹਨਾਂ ਨੇ ਕੀ ਕੀ ਕੁਝ ਕੀਤਾ ਉਹਦੇ ਉੱਪਰ ਆਪਾਂ ਇੱਕ ਰਿਪੋਰਟ ਪੇਸ਼ ਕੀਤੀ ਸੀ। ਹਰ ਵਿਅਕਤੀ ਦੇ ਦੋ ਪੱਖ ਹੁੰਦੇ ਨੇ, ਇੱਕ ਚੰਗਾ ਤੇ ਇੱਕ ਮਾੜਾ। ਸਵਾਲ ਇਹ ਹੈ ਕਿ ਕੋਈ ਵਿਅਕਤੀ ਸੁਭਾਅ ਦਾ ਕਿਹੋ ਜਿਹਾ ਹੈ, ਨਿੱਜੀ ਤੌਰ ਤੇ ਕਿਹੋ ਜਿਹਾ ਹੈ, ਇੱਕ ਤਾਂ ਹੁੰਦੀ ਹੈ ਚੀਜ਼, ਇੱਕ ਹੁੰਦੀ ਹੈ ਵੀ ਉਹ ਖੜਾ ਕਿਹਦੇ ਨਾਲ ਹੈ। ਹੁਣ ਡਾਕਟਰ ਮਨਮੋਹਨ ਸਿੰਘ ਜੀ ਕਿਹਦੇ ਨਾਲ ਖੜੇ? ਡਾਕਟਰ ਮਨਮੋਹਨ ਸਿੰਘ ਜੀ ਤਾਂ ਮਤਲਬ ਕਿ ਜਿਹੜਾ ਵਰਲਡ ਬੈਂਕ ਹੈ ਉਹਦੇ ਵਿੱਚ ਵੀ ਕੰਮ ਕਰਕੇ ਆਏ ਨੇ, ਤੇ ਵਰਲਡ ਬੈਂਕ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੇ ਤਾਂ ਬੇੜਾ ਗਰਕ ਕੀਤਾ ਸਾਰੇ ਸਾਰੇ ਦੁਨੀਆ ਦੇ ਥਰਡ ਵਰਲਡ ਜਿਹੜੇ ਕੰਟਰੀ ਨੇ ਉਹਨਾਂ ਦਾ, ਤੀਜੀ ਦੁਨੀਆ ਦੇ ਦੇਸ਼ ਨੇ ਜਿਹੜੇ। ਸੋ ਅੱਜ ਦੇ ਦਿਨ ਮੈਂ ਲੰਬੀ ਚੌੜੀ ਗੱਲ ਨਹੀਂ ਕਰਦਾ। ਲੋਕਾਂ ਨੂੰ ਜਿਹੜੀਆਂ ਜਦੋਂ ਆਪਾਂ ਜਿਹੜੀਆਂ ਇਕਨੋਮੀ ਦੀਆਂ ਗੱਲਾਂ ਕਰਦੇ ਹਾਂ, ਅਰਥ ਸ਼ਾਸਤਰ ਦੀਆਂ ਜਦ ਗੱਲਾਂ ਕਰਦੇ ਹਾਂ, ਇਕਨੋਮਿਸਟ ਬਾਰੇ ਬੋਲਦੇ ਹਾਂ ਕਿਸੇ ਬਾਰੇ, ਜਾਂ ਇਕਨੋਮੀ ਦੀਆਂ ਆਰਥਿਕ ਨੀਤੀਆਂ ਤੇ ਗੱਲ ਕਰਦੇ ਹਾਂ, ਵਰਲਡ ਬੈਂਕ ਦੀ ਗੱਲ ਕਰਦੇ ਹਾਂ, ਡਬਲਯੂ ਟੀ ਓ ਦੀ ਗੱਲ ਕਰਦੇ ਹਾਂ, ਜਿਹੜੀ ਨਿਊ ਹੈ ਨਿਊ ਇਕਨੋਮਿਕ ਪਾਲਿਸੀ ਹੈ ਉਹਦੀ ਗੱਲ ਕਰਦੇ ਹਾਂ, ਨਿਊ ਵਰਲਡ ਆਰਡਰ ਦੀ ਗੱਲ ਕਰਦੇ ਹਾਂ, ਤਾਂ ਲੋਕਾਂ ਨੂੰ ਇਹ ਗੱਲਾਂ ਸਮਝ ਨਹੀਂ ਆਉਂਦੀਆਂ। ਇਸ ਕਰਕੇ ਲੰਬੀ ਗੱਲ ਸਾਡੇ ਭੈਣਾਂ ਭਰਾਵਾਂ ਦੇ ਨਾਲ ਮੈਂ ਹੋਰ ਨਹੀਂ ਕਰ ਸਕਦਾ। ਬਸ ਇੰਨਾ ਹੀ ਕਹੂੰਗਾ ਕਿ ਡਾਕਟਰ ਮਨਮੋਹਨ ਸਿੰਘ ਜੀ ਇੱਕ ਇਨਸਾਨ ਦੇ ਤੌਰ ਤੇ ਧਰਤੀ ਤੋਂ ਗਏ ਆ, ਦੁੱਖ ਹੈ, ਪਰ ਇੱਕ ਸਿਆਸਤਦਾਨ ਦੇ ਤੌਰ ਤੇ ਉਹ ਕਿਹਦੇ ਨਾਲ ਖੜੇ, ਉਹਨਾਂ ਦੀਆਂ ਨੀਤੀਆਂ ਨਾਲ ਫਾਇਦਾ ਕਿਹਨੂੰ ਹੁੰਦਾ ਰਿਹਾ, ਤੇ ਆਰਥਿਕਤਾ ਦੀ ਪੂਰੀ ਡਾਇਰੈਕਸ਼ਨ ਹੈ ਜਿਹੜੀ, ਦਿਸ਼ਾ ਜਿਹੜੀ ਉਹ ਕਿੱਧਰ ਨੂੰ ਗਈ, ਇਹਦੇ ਬਾਰੇ ਥੋੜਾ ਜਿਹਾ ਪੜ੍ਹਨਾ ਚਾਹੀਦਾ, ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ। ਬਹੁਤ ਮਿਹਰਬਾਨੀ।